ਤੇ ਮੈਂ ਅੱਜ ਅ, Dhabi Gujran ਬਾਰਡਰ ਖਨੌਰੀ, ਅ, ਜਿੱਥੇ ਕਿਸਾਨ ਕਾਫੀ ਲੰਬੇ ਸਮੇਂ ਤੋਂ ਤਕਰੀਬਨ ਅ, ਤੇਰਾਂ ਫਰਵਰੀ ਤੋਂ ਅ, ਧਰਨਾ ਲਾਇਆ ਹੋਇਆ, ਅ, ਜਿਹੜੀ ਇਹ ਮੇਰੇ ਇਸ ਪਾਸੇ ਹਰਿਆਣਾ ਸਰਕਾਰ ਨੇ ਬਕਾਇਦਾ ਪੱਕੀਆਂ ਕੰਕਰੀਟ ਦੀਆਂ ਕੰਧਾਂ ਜਿਹੜੀਆਂ ਬਣਾਈਆਂ ਹੋਈਆਂ ਹੈ ਔਰ ਲਗਾਤਾਰ ਤੁਸੀਂ ਅ, ਜਿਹੜੀ ਹੈਗੀ ਆ ਸੋਸ਼ਲ ਮੀਡੀਆ ਦੇ ਉੱਤੇ, ਪ੍ਰਿੰਟ ਮੀਡੀਆ ਦੇ ਵਿੱਚ ਇਹ ਦੇਖਦੇ ਆ ਰਹੇ ਹੋ ਕਿ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਤਰਸੀ। ਸਾਢੇ ਸੱਤ ਸੌ ਦੇ ਕਰੀਬ ਜਿਹੜਾ ਹੈਗਾ ਕਿਸਾਨ ਪਹਿਲਾਂ ਅ, ਸ਼ਹੀਦ ਹੋ ਚੁੱਕਿਆ ਹੈ। ਹੁਣ ਵੀ ਤਕਰੀਬਨ ਚਾਲੀ ਦੇ ਕਰੀਬ ਕਿਸਾਨ ਦੂਸਰੇ ਦੌਰ ਦੇ ਵਿੱਚ ਜਿਹੜੇ ਹੈਗੇ ਆ ਉਹ ਸ਼ਹੀਦ ਹੋ ਚੁੱਕੇ ਨੇ। ਤੋ ਇਸ ਸਮੇਂ ਤੋਂ ਪਹਿਲਾਂ ਅ, ਤਿੰਨ ਜਿਹੜੇ ਫੋਰਮ ਹੈਗੇ ਆ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ, ਗੈਰ ਰਾਜਨੀਤਿਕ, ਅ, ਉਹ ਸੰਘਰਸ਼ ਕਰਦੇ ਆ ਰਹੇ ਆ ਤੇ ਇਹਦੇ ਇਹਨਾਂ ਦੇ ਨਾਲ ਤੀਸਰਾ ਫੋਰਮ ਹੈਗਾ ਕਿਸਾਨ ਮਜ਼ਦੂਰ ਮੋਰਚਾ। ਦੋਨਾਂ ਨੇ ਅ, ਸ਼ੰਭੂ ਅਤੇ Dhabi Gujran ਬਾਰਡਰ ਖਨੌਰੀ ਇੱਥੇ ਇਹ ਮੋਰਚੇ ਲਾਏ ਹੋਏ ਨੇ। ਤੀਸਰਾ ਇਹਨਾਂ ਦਾ ਇੱਕ ਹਿੱਸਾ ਰਤਨਪੁਰ ਰਾਜਸਥਾਨ ਦੇ ਵਿੱਚ ਹੈਗਾ, ਜਿਹਦੇ ਵਿੱਚ ਅ, ਵੈ- ਮਤਲਬ ਜਿਹੜੇ ਪੰਜਾਬੀ ਬੈਲਟ ਦੇ ਅ, ਕਿਸਾਨ ਸ਼੍ਰੀ ਗੰਗਾਨਗਰ, ਕੋਟਾ, ਹਨੂਮਾਨਗੜ੍ਹ, ਅ, ਖਾਸ ਕਰਕੇ ਇਹਨਾਂ ਇਲਾਕਿਆਂ ਦੇ ਅ, ਕਿਸਾਨ ਉੱਥੇ ਜਿਹੜੇ ਹੈਗੇ ਆ ਉਹ ਅ, ਸੰਘਰਸ਼ ਕਰ ਰਹੇ ਨੇ। ਲੇਕਿਨ ਇਸ ਟਾਈਮ ਦੇ ਉੱਤੇ ਜਿਹੜਾ ਇਸ ਸੰਘਰਸ਼ ਦਾ ਕੇਂਦਰ ਬਣਿਆ ਹੋਇਆ ਹੈ, ਉਹ ਕੇਂਦਰ ਇਹੀ ਬਾਰਡਰ ਹੈਗਾ, Dhabi Gujran ਬਾਰਡਰ ਖਨੌਰੀ, ਅ, ਕਿਉਂਕਿ ਇੱਥੇ ਜਿਹੜਾ ਅ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਅ, ਮੁਖੀ ਹੈੱਡ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਨੇ। ਉਹ ਆਰ ਪਾਰ ਦੀ ਲੜਾਈ ਲੜ ਰਹੇ ਨੇ। ਉਹ ਉਹਨਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੋਈ ਹੈ ਔਰ ਉਹਨਾਂ ਦੀ ਹਾਲਤ ਇਸ ਹੱਦ ਤੱਕ ਪਹੁੰਚ ਚੁੱਕੀ ਹੈ ਕਿ ਉਹਨਾਂ ਦੇ ਮਸਲਜ਼, ਉਹਨਾਂ ਦਾ ਸਾਰਾ ਸਰੀਰ ਉਹ ਖਤਮ ਹੋ ਚੁੱਕਿਆ, ਸਿਰਫ ਹੱਡੀਆਂ ਦੀ ਮੁੱਠ ਬਾਕੀ ਹੈ। ਲੇਕਿਨ ਅਨਫੋਰਚੂਨੇਟਲੀ, ਬਦਕਿਸਮਤੀ ਦੇ ਨਾਲ ਪ੍ਰਧਾਨ ਮੰਤਰੀ ਜਾਂ ਕੇਂਦਰੀ ਸਰਕਾਰ ਨੇ ਜਿਹੜੀ ਚੌਥੇ ਗੇੜ ਦੀ ਗੱਲਬਾਤ ਅਠਾਰਾਂ ਫਰਵਰੀ ਨੂੰ, ਅਹ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਆਖਰੀ ਰੂਪ ਦੇ ਵਿੱਚ ਇਹ ਦੋਨਾਂ ਫੋਰਮਾਂ ਨਾਲ ਕੀਤੀ ਸੀ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਕੀਤੀ। ਬਲਕਿ ਜੇ ਕੀਤਾ ਹੈ ਤਾਂ ਛੇ ਦਸੰਬਰ ਨੂੰ ਅੰਨ੍ਹੇਵਾਹ ਅੱਥਰੂ ਗੈਸ ਦੇ ਗੋਲੇ, ਗੰਦੇ ਪਾਣੀ ਦੀਆਂ ਬੁਛਾੜਾਂ ਤੇ ਪੈਲਟ ਗਨ ਦੇ ਜਿਹੜੇ ਵਾਰ ਹੈਗੇ ਆ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਇਹ ਕੀਤੇ ਗਏ ਨੇ।
ਕਿੰਨੇ ਸੈਂਕੜੇ ਕਿਸਾਨ ਹੈਗੇ ਆ ਜਿਹੜੇ ਉਹ ਜ਼ਖਮੀ ਹੋਏ ਹੈਗੇ ਆ, ਤੇ ਇਸੇ ਸਮੇਂ ਦੌਰਾਨ ਕੰਨਾਂ ਦੀਆਂ ਕਈਆਂ ਦੀਆਂ ਨਜ਼ਰਾਂ ਤੱਕ ਜਾਂਦੀਆਂ ਰਹੀਆਂ। ਤੇ ਲੇਕਿਨ ਇੱਕ ਇਸ ਸੰਘਰਸ਼ ਦੇ ਵਿੱਚ ਜਿਹੜੀ ਸੀਮਤ ਆਈ ਸੀ, ਉਹ ਇਹ ਸੀ ਕਿ ਬਹੁਤ ਸਾਰੇ ਜਿਹੜੇ ਹੈਗੇ ਆ ਸੰਗਠਨ, ਉਹ ਤਿੰਨ ਜਿਹੜੇ ਫੋਰਮਾਂ ਦੇ ਵਿੱਚ ਬਟੇ ਹੋਏ ਹੋਣ ਕਰਕੇ ਕੇਂਦਰ ਸਰਕਾਰ ਨੂੰ ਇਹ ਭਰਮ ਪੈ ਗਿਆ ਕਿ ਸ਼ਾਇਦ ਇਹ ਕਦੀ ਇਕੱਠੇ ਨਹੀਂ ਹੋਣਗੇ ਤੇ ਇਹਨਾਂ ਦੀਆਂ ਮੰਗਾਂ ਸੁਣਨ ਦੀ ਕੋਈ ਲੋੜ ਨਹੀਂ। ਇੱਕ ਰਿਹਰਸਲ, ਇੱਕ ਜਿਹੜੀ ਹੈਗੀ ਆ ਉਹ ਸਰਕਾਰ ਦੀ ਕਹਿ ਲਓ, ਮੈਂ ਕਹਿੰਦਾ ਐਕਸਰਸਾਈਜ਼, ਉਹ ਸੁਪਰੀਮ ਕੋਰਟ ਦੇ ਵਿੱਚ ਚੱਲੀ। ਸੁਪਰੀਮ ਕੋਰਟ ਨੇ ਵੀ ਕੀ ਕੀਤਾ ਕਿ ਉਹਨਾਂ ਨੇ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਨੂੰ ਕੋਈ ਹਦਾਇਤਾਂ ਜਾਰੀ ਕਰਨ ਦੀ ਬਜਾਏ ਉਲਟਾ ਪੰਜਾਬ ਸਰਕਾਰ ਤੇ ਸਾਰਾ ਕੇਂਦਰ ਕਰ ਦਿੱਤਾ। ਸਾਰੀ ਗੱਲ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਅਗਰ ਵਿਗੜਦੀ ਆ ਜਾਂ ਉਹਨਾਂ ਨੂੰ ਕੁਝ ਹੁੰਦਾ, ਤਾਂ ਜਿਹੜੀ ਪੰਜਾਬ ਦੀ ਸਰਕਾਰ ਹੈਗੀ ਆ ਉਹ ਜ਼ਿੰਮੇਵਾਰ ਹੋਵੇਗੀ। ਸੋ ਇਹਦੇ ਬਦਲ ਦੇ ਵਿੱਚ ਜਿਹੜੇ ਕਿਸਾਨੀ ਮੋਰਚੇ ਨੇ, ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਸਾਡਾ ਜਿਹੜਾ ਹੈਗਾ ਪੰਜਾਬ ਦੇ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਦਾ ਕੋਈ ਤਾਲੁਕ ਨਹੀਂ। ਸਾਡੀਆਂ ਜਿਹੜੀਆਂ ਤੇਰਾਂ ਮੰਗਾਂ ਨੇ, they have nothing to do with the Punjab government, they are directly related with the central government. ਉਹਨਾਂ ਦਾ ਸਿੱਧਾ ਸੰਬੰਧ ਕੇਂਦਰੀ ਸਰਕਾਰ ਦੇ ਨਾਲ ਹੈ। ਸੋ ਕੇਂਦਰ ਦੀ ਸਰਕਾਰ ਨੂੰ ਕੋਈ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਨੇ। ਤੋ ਜਿਹੜੀ ਉੱਚ ਪੱਧਰੀ committee, high powered committee Supreme Court ਵੱਲੋਂ ਬਣਾਈ ਗਈ, ਉਸ ਨੂੰ ਅਸਲ ਦੇ ਵਿੱਚ ਕੋਈ ਪਾਵਰ ਨਹੀਂ ਦਿੱਤੀ ਗਈ। ਉਹਨਾਂ ਦੇ ਪੱਲੇ ਦੱਲੇ ਕੁਛ ਨਹੀਂ, ਸਿਰਫ ਇੱਕ ਗੱਲਾਂ ਬਾਤਾਂ ਦਾ ਲੋਲੀਪੌਪ ਕਿਸਾਨ ਆਗੂਆਂ ਨੂੰ ਦੇ ਕੇ ਉਹ ਵਰਚਾਉਣਾ ਚਾਹੁੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਆਪਣਾ ਵਰਤ ਤਿਆਗ ਦੇਵੇ। ਉਹ ਏਦਾਂ ਦੀਆਂ ਗੱਲਾਂ ਵੀ ਬੋਲਦੇ ਨੇ ਕਿ ਤੁਹਾਡੀ ਕੀਮਤ ਦਾ, ਤੁਹਾਡੀ ਜ਼ਿੰਦਗੀ ਦੀ ਬੜੀ ਕੀਮਤ ਹੈ, ਸਾਨੂੰ ਬੜਾ ਫਿਕਰ ਹੈ, ਪਰ ਅਮਲ ਦੇ ਵਿੱਚ ਕਿਸਾਨੀ ਮੰਗਾਂ ਬਾਰੇ ਕੁਝ ਵੀ ਨਹੀਂ ਕੀਤਾ ਗਿਆ। ਇਹ ਗੱਲ ਚਰਚਾ ਸੋਸ਼ਲ ਮੀਡੀਆ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਆ ਚੁੱਕੀ ਹੈ। ਹੁਣ ਜਿਹੜੀ ਅੱਜ ਮੈਂ ਇਸ Dhabi Gujran ਬਾਰਡਰ ਖਨੌਰੀ ਤੋਂ ਜਿਹੜੀ ਗੱਲ ਕਰਨ ਜਾ ਰਿਹਾ, ਉਹ ਹੈ ਕਿ ਕੱਲ ਪਰਸੋਂ ਪਰਸੋਂ ਇੱਕ ਮੋਗਾ ਵਿਖੇ ਸੰਯੁਕਤ ਕਿਸਾਨ ਮੋਰਚਾ ਦੀ ਬਹੁਤ ਵੱਡੀ ਮਹਾ ਪੰਚਾਇਤ ਜਾਂ ਇਕੱਤਰਤਾ ਸੀ, ਤਾਂ ਉਹਦੇ ਵਿੱਚ ਪੋਜ਼ਿਟਿਵ ਜਿਹੜਾ ਮੋੜ ਹੈਗਾ, ਹਾਂ ਪੱਖੀ ਫੈਸਲਾ ਜਿਹੜਾ ਲਿਆ ਗਿਆ ਉਸ ਇਕੱਤਰਤਾ ਦੇ ਵਿੱਚ ਸਮੂਹ ਜਿਹੜੇ ਇਕੱਠੇ ਹੋਏ ਕਿਸਾਨਾਂ ਦੀ ਮੌਜੂਦਗੀ ਦੇ ਵਿੱਚ ਆਗੂਆਂ ਨੇ ਇਹ ਮਤਾ ਰੱਖਿਆ ਕਿ ਆਪਾਂ ਨੂੰ ਜਿਹੜੇ ਦੋਨੇ ਬਾਰਡਰਾਂ ਦੇ ਉੱਤੇ ਸੰਘਰਸ਼ ਕਰ ਰਹੇ ਜਿਹੜੇ ਮੋਰਚੇ ਨੇ, ਦੋ ਮੋਰਚੇ ਨੇ, ਉਹਨਾਂ ਨਾਲ ਗੱਲ ਕਰਨੀ ਬਣਦੀ ਹੈ। ਤੋ ਉਹ ਗੱਲ ਕਰਨ ਤਹਿਤ ਉਹ ਕੱਲ ਉਹਨਾਂ ਨੇ ਇੱਕ ਛੇ ਮੈਂਬਰੀ ਕਮੇਟੀ ਜਿਹੜੀ ਨਿਯੁਕਤ ਕੀਤੀ ਸੀ, ਜਿਹਦੇ ਵਿੱਚ ਜਿਹੜੇ ਮੈਂਬਰ ਹੈਗੇ ਆ ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਸਿੰਘ ਪਟਿਆਲਾ, ਡਾਕਟਰ ਦਰਸ਼ਨਪਾਲ ਤੇ ਇਸੇ ਤਰ੍ਹਾਂ ਹੀ ਜੋਗਿੰਦਰ ਨੈਣ, ਇਹ ਰਕੇਸ਼ ਟਿਕੈਤ ਦੇ ਨੁਮਾਇੰਦੇ ਨੇ, ਕ੍ਰਿਸ਼ਨਾ ਪ੍ਰਸਾਦ ਕੇਰਲਾ ਤੋਂ ਨੇ। ਮੇਰਾ ਖਿਆਲ ਹੈ ਇਹ ਛੇ ਨੇ ਨਾਮ ਹੈ, ਇੱਕ ਵਾਰੀ ਫਿਰ ਰਿਪੀਟ ਕਰ ਦਿੰਨਾ: ਬਲਵੀਰ ਸਿੰਘ ਰਾਜੇਵਾਲ, ਰਮਿੰਦਰ ਸਿੰਘ ਪਟਿਆਲਾ, ਜੋਗਿੰਦਰ ਸਿੰਘ ਉਗਰਾਹਾਂ, ਡਾਕਟਰ ਦਰਸ਼ਨਪਾਲ, ਜੋਗਿੰਦਰ ਨੈਣ ਜੋ ਕਿ ਰਕੇਸ਼ ਦੇ ਰਕੇਸ਼ ਟਿਕੈਤ ਦੇ ਜਥੇਬੰਦੀ ਦੇ ਨੁਮਾਇੰਦੇ ਦੇ ਤੌਰ ਤੇ ਹਾਜ਼ਰ ਹੋਏ ਸੀ, ਕ੍ਰਿਸ਼ਨਾ ਪ੍ਰਸਾਦ ਇਹ ਕੇਰਲਾ ਤੋਂ ਨੇ। ਇਹ ਛੇ ਮੈਂਬਰ ਜਿਹੜੇ ਹੈਗੇ ਆ ਕੱਲ ਆਪਣੇ ਜਥੇਬੰਦੀਆਂ ਦੇ ਲਗਭਗ ਦੋ ਸੌ ਤੋਂ ਵੱਧ ਆਗੂਆਂ ਕਾਰਕੁਨਾਂ ਸਮੇਤ ਉਹਨਾਂ ਨੇ ਇੱਥੇ ਜਿਹੜਾ ਹੈਗਾ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ। ਇੱਥੋਂ ਦੀ ਜਿਹੜੀ ਮੁੱਖ ਸਟੇਜ ਹੈਗੀ ਆ ਉਸ ਦੇ ਉੱਤੇ ਵੀ ਕੁਝ ਸਮਾਂ ਉਹਨਾਂ ਨੇ ਬਿਤਾਇਆ ਔਰ ਉਹ ਇੱਕ ਉਹਨਾਂ ਨੇ ਬਹੁਤ ਹੀ ਹਾਂ ਪੱਖੀ ਸੱਦਾ ਦੇ ਕੇ ਗਏ ਨੇ ਕਿ ਬੀਤੇ ਚ ਕੁਝ ਵੀ ਹੋ ਗਿਆ, ਆਓ ਆਪਾਂ ਇਕੱਠੇ ਹੋਈਏ, ਸਾਡੀਆਂ ਮੰਗਾਂ ਸਾਂਝੀਆਂ ਨੇ, ਸਾਡਾ ਮਸਲਾ ਸਾਂਝਾ ਹੈ ਤੇ ਸਾਡਾ ਜਿਹੜਾ ਨਿਸ਼ਾਨਾ ਉਹ ਸਾਰਿਆਂ ਦਾ ਸਾਂਝਾ ਹੈ, ਉਹ ਕੇਂਦਰ ਸਰਕਾਰ ਹੈ। ਤੇ ਜਿਵੇਂ ਅਸੀਂ ਪਹਿਲਾਂ ਇਕੱਠਿਆਂ ਸੰਘਰਸ਼ ਲੜਿਆ ਹੈ ਤੇ ਉਹਨਾਂ ਹਾਕਮਾਂ ਦੀ ਉਸ ਅੜੀਅਲ ਸਰਕਾਰ ਨੂੰ ਝੁਕਾਇਆ ਸੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਸਾਨੂੰ ਉਹੀ ਇਤਿਹਾਸ ਹੈ ਜਿਹੜਾ ਉਹ ਦੁਹਰਾਉਣ ਦੀ ਲੋੜ ਹੈ। ਤੋ ਇਸ ਤੋਂ ਬਾਅਦ ਉਹ ਇੱਕ ਬਕਾਇਦਾ ਕਾਫਲੇ ਦੇ ਰੂਪ ਦੇ ਵਿੱਚ ਫਿਰ ਸ਼ੰਭੂ ਬਾਰਡਰ ਲਈ ਰਵਾਨਾ ਹੋਏ ਤੇ ਇਹ ਇੱਕ ਜਿਹੜਾ ਘਟਨਾਵਾਂ ਦਾ ਵਹਿਣ ਬਿਲਕੁਲ ਹਾਂ ਪੱਖੀ ਰੁਖ ਲੈ ਚੁੱਕਿਆ ਹੈ ਤੇ ਨੇੜ ਭਵਿੱਖ ਦੇ ਵਿੱਚ ਇਹ ਇੱਕ ਇਸ ਕਿਸਮ ਦਾ ਸਿਗਨਲ ਦੇਣ ਜਾ ਰਿਹਾ ਹੈ ਕਿ ਹਿੰਦੁਸਤਾਨ ਦੇ ਮਿਹਨਤਕਸ਼ ਲੋਕਾਂ ਨੂੰ, ਹਿੰਦੁਸਤਾਨ ਦੇ ਕਿਸਾਨਾਂ ਨੂੰ, ਹਿੰਦੁਸਤਾਨ ਦੇ ਕਿਰਤੀਆਂ ਨੂੰ ਜ਼ਬਰ ਨਾਲ ਨਹੀਂ ਦਬਾਇਆ ਜਾ ਸਕਦਾ। ਇਹਨਾਂ ਦੇ ਸਿਦਕ ਦੀ ਤੁਸੀਂ ਪਰਖ ਕਰ ਸਕਦੇ ਹੋ, ਇਹਨਾਂ ਦੇ ਸਿਦਕ ਨੂੰ ਤੁਸੀਂ ਇੱਕ ਖਾਸ ਕਿਸਮ ਦਾ ਤਸ਼ੱਦਦ ਦਾ ਦੇ ਦੌਰ ਦੇ ਵਿੱਚ ਲਪੇਟ ਸਕਦੇ ਹੋ, ਲੇਕਿਨ ਇਹ ਹਾਰ ਮੰਨਣ ਵਾਲੇ ਨਹੀਂ ਹਨ। ਜਿਹੜੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਕੱਕਰ ਦੇ ਵਰਦੇ ਜਿਹੜੀਆਂ ਠੰਡ ਦੇ ਵਿੱਚ ਪਾਣੀ ਲਾਉਣ ਵਾਲੇ, ਪਿੰਡਿਆਂ ਦੇ ਉੱਤੇ ਹਰ ਕਿਸਮ ਦੀ ਗਰਮੀ ਝੱਲਣ ਵਾਲੇ, ਇਹ ਤੁਹਾਡੀਆਂ ਅੱਥਰੂ ਗੈਸ ਦੀਆਂ ਬੁਛਾ ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ ਤੋਂ ਡਰਨ ਵਾਲੇ ਨਹੀਂ ਹਨ। ਤੋ ਇਹ ਉਸ ਤੋਂ ਬਾਅਦ ਸ਼ਾਮ ਨੂੰ ਟੋਟਲ ਸੋਸ਼ਲ ਮੀਡੀਆ ਦੇ ਵਿੱਚ, ਪ੍ਰਿੰਟ ਮੀਡੀਆ ਦੇ ਵਿੱਚ, ਅੱਜ ਦੇ ਅਖਬਾਰਾਂ ਦੇ ਵਿੱਚ ਇਸ ਗੱਲ ਨੂੰ ਉਚੇਚੇ ਤੌਰ ਤੇ ਨੋਟ ਕੀਤਾ ਗਿਆ। ਮੈਂ ਇੱਥੇ Dhabi Gujran ਬਾਰਡਰ ਦੀ ਸਟੇਜ ਦੇ ਪਾਸ ਮੌਜੂਦ ਸੀਗਾ, ਆਪਣੇ ਜਿਹੜਾ ਹੈਗਾ ਚੈਨਲ ਦੇ ਵਿੱਚ ਇਸ ਕਵਰੇਜ ਕਰਨ ਦੀ, The Voice of East Punjab। ਤਾਂ ਉਸ ਸਮੇਂ ਜਦੋਂ ਜਿਹੜੇ ਕਿਸਾਨ ਆਗੂ, ਛੇ ਮੈਂਬਰੀ ਕਮੇਟੀ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿਆਂ, ਡਾਕਟਰ ਦਰਸ਼ਨਪਾਲ, ਬਲਵੀਰ ਸਿੰਘ ਰਾਜੇਵਾਲ, ਰਮਿੰਦਰ ਸਿੰਘ ਪਟਿਆਲਾ, ਜੋਗਿੰਦਰ ਸਿੰਘ ਉਗਰਾਹਾਂ, ਜੋਗਿੰਦਰ ਨੈਨ who was representing Rakesh Tikait, Krishna Prasad from Kerala। ਜਦੋਂ ਇਹਨਾਂ ਦੀ ਅਗਵਾਈ ਦੇ ਵਿੱਚ ਉਹ ਕਾਫਲਾ ਸਟੇਜ ਦੇ ਵਿੱਚ ਪ੍ਰਵੇਸ਼ ਕੀਤਾ ਤਾਂ ਇੱਕ ਅਜਿਹਾ ਮਾਹੌਲ ਸੀ, ਆਕਾਸ਼ ਵਜਾਊ ਨਾਅਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਕਿਸਾਨ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਆਪਣੇ ਹੱਕ ਲੈ ਕੇ ਰਹਾਂਗੇ, ਇਦਾਂ ਦੇ ਨਾਅਰੇ ਲਾ ਰਹੇ ਸੀ। ਇਹ ਇੱਕ ਅਜਿਹਾ ਮਾਹੌਲ ਸੀ, ਲੱਗਦਾ ਸੀ ਜਿਵੇਂ ਦੋ ਭਰਾ ਬਹੁਤ ਸਮੇਂ ਤੋਂ ਵਿਛੜੇ ਹੋਏ ਮਿਲ ਗਏ ਹੋਣ। ਤਾਂ ਉਸ ਤੋਂ ਬਾਅਦ ਉਹ ਲੋਕ ਜਿਹੜੇ ਦਿਲੀ ਕਾਮਨਾ ਕਰਦੇ ਸੀ, ਉਹ ਕਿਰਤੀ ਲੋਕ ਜਿਹੜੇ ਲੰਬੇ ਸਮੇਂ ਤੋਂ ਤੇਰਾਂ ਫਰਵਰੀ ਕੀ ਮਤਲਬ ਫਰਵਰੀ ਦੇ ਪਹਿਲੇ ਮਹੀਨੇ ਹਫ਼ਤੇ ਤੋਂ ਲੈ ਕੇ ਹੀ ਸੰਘਰਸ਼ ਦੇ ਰਾਹ ਪਏ ਹੋਏ ਸੀ, ਉਹਨਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦੀ, ਜੋਸ਼ ਦੀ ਉਮੀਦ ਦੇਖਣ ਯੋਗ ਸੀ। ਉਹਨਾਂ ਦੇ ਚਿਹਰੇ ਖਿੜ ਉੱਠੇ ਕਿ ਹੁਣ ਸਾਡੇ ਸਭ ਦੇ ਹੱਥ, ਸਾਡੀਆਂ ਸਾਰੀਆਂ ਉਂਗਲਾਂ ਇੱਕ ਮੁੱਠੀ ਦਾ ਰੂਪ ਲੈਣ ਜਾ ਰਹੀਆਂ ਨੇ ਤੇ ਉਹੀ ਵੀਹ ਇੱਕੀ ਦਾ ਇਤਿਹਾਸ ਦੁਹਰਾਉਣਗੀਆਂ ਨਹੀਂ, ਬਲਕਿ ਉਸ ਤੋਂ ਅੱਗੇ ਇਸ ਸੰਘਰਸ਼ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੀਆਂ। ਲੇਕਿਨ ਜਿਹੜੀ ਗੱਲ ਅੱਜ ਜਿੱਥੇ ਇਹ ਸਾਡੇ ਲਈ, ਸਾਡੇ ਕਿਸਾਨਾਂ ਲਈ ਇੱਕ ਖੁਸ਼ੀ ਦੀ ਖਬਰ ਹੈ, ਉੱਥੇ ਨਾਲ ਦੀ ਨਾਲ ਸਾਡੇ ਕਿਸਾਨ ਆਗੂਆਂ ਦੇ ਉੱਤੇ ਵੱਡੀ ਜ਼ਿੰਮੇਵਾਰੀ ਵੀ ਜਿਹੜੀ ਲੈ ਕੇ ਆਇਆ, ਕਿਉਂਕਿ ਇਤਿਹਾਸ ਦੇ ਵਿੱਚ ਕੁਝ ਪਲ ਅਜਿਹੇ ਹੁੰਦੇ ਨੇ ਜਿਹੜੇ ਇੱਕ ਇੱਕ ਤਰ੍ਹਾਂ ਨਾਲ ਬਹੁਤ ਸਾਲਾਂ ਦਾ ਪੈਂਡਾ ਕੁਝ ਮਿੰਟਾਂ ਦੇ ਵਿੱਚ, ਕੁਝ ਘੜੀਆਂ ਦੇ ਵਿੱਚ ਉਹ ਤੈਅ ਕਰ ਜਾਂਦੇ ਨੇ। ਤੇ ਉਸ ਪ੍ਰਸੰਗ ਦੇ ਵਿੱਚ ਇਸ ਸੰਘਰਸ਼ ਦੀ ਜਿੱਤ ਤੋਂ ਡਰਦਿਆਂ ਮੇਰਾ ਖਿਆਲ ਹੈ ਰਾਤ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ, ਹਰਿਆਣਾ ਸਰਕਾਰ ਦੇ ਨੁਮਾਇੰਦਿਆਂ ਨੂੰ ਸ਼ਾਇਦ ਚੈਨ ਦੀ ਨੀਂਦ ਨਾ ਆਈ ਹੋਵੇ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਕਹਿੰਦੇ ਸੀ ਮੋਦੀ ਮੁਮਕਿਨ ਹੈ, ਉਸ ਮੋਦੀ ਨੂੰ ਹਰਾਉਣ ਵਾਲੀ, ਉਸ ਮੋਦੀ ਨੂੰ ਗੋਡਿਆਂ ਪਰਨੇ ਕਰਨ ਵਾਲੀ ਤਾਕਤ ਇੱਕ ਵਾਰੀ ਫੇਰ ਉਸੇ ਜੋਸ਼ ਖਰੋਸ਼ ਦੀ ਰੰਗਤ ਲੈਣ ਜਾ ਰਹੀ ਹੈ। ਤਾਂ ਅਜਿਹੇ ਮਾਹੌਲ ਦੇ ਵਿੱਚ ਉਹ ਕੱਲਾ ਜ਼ਬਰ ਨਹੀਂ, ਉਹ ਸਾਜ਼ਿਸ਼ਾਂ ਕਰਨਗੇ। ਤਾਂ ਮੈਂ ਇਸ Dhabi Gujran ਖਨੌਰੀ ਬਾਰਡਰ ਦੇ ਮੰਚ ਤੋਂ ਸਾਰੇ ਕਿਸਾਨ ਹਿਤੈਸ਼ੀ ਕਿਰਤੀਆਂ ਨੂੰ ਇਹ ਇੱਕ ਅਪੀਲ ਕਰਨੀ ਚਾਹਾਂਗਾ ਕਿ ਜਿੰਨੇ ਵੀ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ, ਉਹ ਬਿਲਕੁਲ ਇਸ ਗੱਲ ਬਾਰੇ ਚੇਤਨ ਹੋ ਜਾਣ। ਉੱਥੇ ਕਈ ਵਾਰੀ ਗਲਤ ਫੇਕ ਆਈਡੀਜ਼ ਬਣਾ ਕੇ ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ ਜਾਂਦੀਆਂ ਨੇ, ਜਿਹਦੇ ਨਾਲ ਸਾਡੇ ਨੌਜਵਾਨ ਭੜਕਾਹਟ 'ਚ ਆ ਜਾਂਦੇ ਨੇ। ਉਹਨਾਂ ਨੂੰ ਸਬਰ ਸੰਤੋਖ ਤੋਂ ਕੰਮ ਲੈਣਾ ਹੋਏਗਾ। ਉਹਨਾਂ ਦੀ ਹਰ ਸਾਜ਼ਿਸ਼ ਨੂੰ ਆਪਣੇ ਆਗੂਆਂ ਤੋਂ ਦਿਸ਼ਾ ਨਿਰਦੇਸ਼ ਲੈਂਦਿਆਂ ਫੇਲ ਕਰਨੀ ਹੋਏਗੀ। ਕਿਸੇ ਵੀ ਕਿਸਮ ਦੀ ਸਾਜ਼ਿਸ਼ ਉਹਨਾਂ ਦੇ ਮਨਾਂ ਦੇ ਵਿੱਚ ਜਾਂ ਉਹਨਾਂ ਦੇ ਧਿਆਨ ਚ ਆਉਂਦੀ ਹੈ, ਤਾਂ ਉਹਨਾਂ ਨੂੰ ਤੁਰੰਤ ਆਪਣੇ ਆਗੂਆਂ ਨੂੰ ਸੂਚਿਤ ਕਰਨਾ ਹੋਏਗਾ। ਤੇ ਸਰਕਾਰ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਚਾਲਾਂ, ਵੰਡ ਪਾਉਣ ਦੀਆਂ ਅਫਵਾਹਾਂ ਦਾ ਦੌਰ ਚਲਾਇਆ ਜਾਂਦਾ ਹੈ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਝੂਠੀਆਂ ਖਬਰਾਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਚ ਵੀ ਆਈਆਂ। ਇੱਥੋਂ ਤੱਕ ਕਿ ਕਈਆਂ ਨੇ ਇੱਥਾਂ ਇਸ ਤਰ੍ਹਾਂ ਦੀ ਵੀ ਜਿਹੜੀ ਹੈਗੀ ਆ ਬਦਜ਼ਬਾਨੀ ਕੀਤੀ, ਮਤਲਬ ਮੈਨੂੰ ਝਿਜਕ ਹੁੰਦੀ ਹੈ ਉਹ ਗੱਲ ਕਹਿਣ ਲਈ ਕਿ ਉਹਨਾਂ ਦੀ ਤੇ ਮੌਤ ਹੋ ਗਈ ਹੈ ਜਾਂ ਉਹਨਾਂ ਨੂੰ ਚੁੱਕ ਲਿਆ ਗਿਆ ਹੈ। ਦੂਜੀ ਵਾਰ, ਯਾਨੀ ਪਹਿਲੀ ਵਾਰ ਤਾਂ ਪੰਜਾਬ ਦੀ ਸਰਕਾਰ ਨੇ ਇਹ ਗਲਤੀ ਕਰਕੇ ਦੇਖ ਲਈ ਸੀ, ਦੂਜੀ ਵਾਰ ਇਹ ਗੱਲ ਅਫਵਾਹਾਂ ਦਾ ਮੁੱਦਾ ਬਣਾਈ ਗਈ। ਸੋ ਅਜਿਹੇ ਸਮੇਂ ਦੇ ਉੱਤੇ ਜਿੱਥੇ ਸਾਡੇ ਸੰਯੁਕਤ ਕਿਸਾਨ ਮੋਰਚਾ ਦੇ ਇਹ ਆਗੂ, ਜਿਨ੍ਹਾਂ ਦੇ ਵਿੱਚ ਛੇ ਜਿਹੜੇ ਦਿਓਕੱਦ ਜਾਂ ਜਿਹਨੂੰ ਆਪਾਂ ਕਹਿੰਦੇ ਆ ਜੁਆਇੰਟ ਪਰਸਨੈਲਿਟੀ, ਇਸ ਜਿਹੜੀ ਛੇ ਛੇ ਮੈਂਬਰੀ ਕਮੇਟੀ ਦੇ ਵਿੱਚ ਵੀ ਸ਼ਾਮਲ ਨੇ, ਉਹਨਾਂ ਦੇ ਉਹਨਾਂ ਵੱਲੋਂ ਦਿਖਾਏ ਗਈ ਪਹਿਲਕਦਮੀ, ਉਹਨਾਂ ਵੱਲੋਂ ਦਿਖਾਇਆ ਗਿਆ ਵਡੱਪਣ ਤੇ ਉਹਨਾਂ ਦੇ ਸਵਾਗਤ ਦੇ ਵਿੱਚ ਇੱਕ ਹਾਂ ਪੱਖੀ ਹੰਗਾਰਾ ਜੋ Dhabi Gujran ਬਾਰਡਰ ਤੋਂ ਇੱਥੇ ਮੌਜੂਦ ਜਿਹੜੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂਆਂ ਵੱਲੋਂ, ਇਸੇ ਤਰ੍ਹਾਂ Shambu ਬਾਰਡਰ ਵਿਖੇ ਉਹ ਆਗੂਆਂ ਵੱਲੋਂ ਉਹਨਾਂ ਦਾ ਜੋ ਸਵਾਗਤ ਕੀਤਾ ਗਿਆ, ਜਿੰਨੀ ਨਿੱਘ ਦੇ ਨਾਲ ਉਹਨਾਂ ਨੂੰ ਕਲਾਵੇ ਦੇ ਵਿੱਚ ਲਿਆ ਗਿਆ, ਤੇ ਇਹਦੇ ਬਾਰੇ ਕੋਈ ਸ਼ੱਕ ਨਹੀਂ ਹੈ ਕਿ ਇਹ ਮੋਰਚਾ ਆਪਣੇ ਪੂਰੇ ਜਲਾਅ ਦੇ ਵਿੱਚ ਆਉਣ ਜਾ ਰਿਹਾ ਹੈ। ਮੈਂ The Voice of East Punjab ਵੱਲੋਂ ਇਹ ਸਾਡੇ ਸਨਮਾਨਿਤ ਆਗੂਆਂ ਨੂੰ ਸਲਾਮ ਕਰਦਾ ਹਾਂ। ਸ਼ੁਕਰੀਆ, ਧੰਨਵਾਦ।